ਹਾਂਜੀ ਭੈਣ, ਕੀ ਕਹਿਣਾ ਚਾਹੋਗੇ? ਤੁਸੀਂ ਮਤਲਬ ਟ੍ਰੇਨਿੰਗ ਲੈ ਰਹੇ ਹੋ?
ਹਾਂਜੀ ਸਰ।
ਟ੍ਰੇਨਿੰਗ ਲੈਣ ਸਮੇਂ ਤੁਸੀਂ ਮਤਲਬ ਕੀ ਡ੍ਰੀਮ ਦੇਖਿਆ, ਕੀ ਜ਼ਿੰਦਗੀ 'ਚ ਬਣਨਾ ਚਾਹੁੰਦੇ ਹੋ?
ਮੇਰਾ ਡ੍ਰੀਮ ਇਹ ਸੀ ਕਿ ਮੈਂ ਫੌਜ ਲਾਈਨ 'ਚ ਹੀ ਜਾਣਾ ਤੇ ਘਰਦਿਆਂ ਨੂੰ ਵੀ ਇਦਾਂ ਫੀਲ ਕਰਾਉਣਾ ਵੀ ਹਾਂ, ਵੀ ਲੋਕਾਂ ਵਰਗੇ ਨਾ ਤੁਰੇ ਫਿਰਦੇ ਆ ਲੋਕ, ਵੀ ਉਹਨਾਂ ਦੀਆਂ ਧੀਆਂ ਵੀ ਹੁੰਦੀਆਂ, ਉਹ ਵੀ ਆਪਦੇ ਆਪ ਨੂੰ ਇਦਾਂ ਸਮਝਣ ਵੀ ਹਾਂ, ਅਸੀਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਤੇ ਜਦ ਜਦ ਕਿ ਨਾ ਆਪਾਂ ਦੇਖਦੇ ਹਾਂ ਵੀ ਕਈ ਨਾ ਇਦਾਂ ਦੇ ਪਰਿਵਾਰ ਹੁੰਦੇ ਆ ਜਿਨ੍ਹਾਂ ਤੋਂ ਬੱਚੇ ਨਹੀਂ ਵੀ ਪੜ੍ਹਾਏ ਜਾਂਦੇ ਤੇ ਉਹ ਸੋਚਦੇ ਵੀ ਸਾਡੇ ਬੱਚੇ ਵੀ ਇਹਨਾਂ ਵਾਂਗੂ ਕਾਮਯਾਬ ਹੋਣ। ਤੇ ਮੈਂ ਇਹੀ ਚਾਹੁੰਦੀ ਹਾਂ ਵੀ ਸਭ ਦੇ ਬੱਚੇ ਤੇ ਮੇਰੇ ਵਾਂਗ ਉਹ ਵੀ ਮਿਹਨਤ ਕਰਨ ਤੇ ਮੈਂ ਵੀ ਮਿਹਨਤ ਕਰਕੇ ਅੱਗੇ ਆਪਣੀ ਸਫਲਤਾ ਨੂੰ ਪੂਰਾ ਕਰਾਂ।
ਅੱਛਾ, ਆਪਾਂ ਗੱਲ ਕਰਦੇ ਹਾਂ, ਤੁਸੀਂ ਆਪਣੇ ਡ੍ਰੀਮ ਦੇ ਵਿੱਚ ਕਿਸ ਅਹੁਦੇ ਦੀ ਚੋਣ ਕੀਤੀ ਹੈ, ਪੁਲਿਸ ਦੀ ਜਾਂ ਫੌਜ ਦੀ?
ਫੌਜ ਦੀ ਕੀਤੀ ਹੈ ਸਰ। ਹਾਂਜੀ ਸਰ।
ਫੌਜ ਦੇ ਵਿੱਚ ਤੁਸੀਂ, ਤੁਹਾਡੇ ਜਿਹੜੇ ਫਰੈਂਡ ਨਾਲ ਖੜੇ ਨੇ, ਇਹ ਤੁਹਾਡੇ ਸਾਥ ਟ੍ਰੇਨਿੰਗ ਵਿੱਚ ਆਉਂਦੇ ਨੇ?
ਹਾਂਜੀ ਸਰ, ਜ਼ਰੂਰ।
ਅੱਛਾ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਬਾਹਰਲੀਆਂ ਕੰਟਰੀਆਂ ਵੱਲ ਮਤਲਬ ਦੌੜੀ ਚਲੀ ਜਾ ਰਹੀ ਹੈ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਪੰਜਾਬ ਵਰਗੀ ਕਿਤੇ ਵੀ ਮੌਜ ਨਹੀਂ ਹੈਗੀ। ਉਹ ਆਪਣੇ ਪੰਜਾਬ 'ਚ ਹੀ ਰਹਿ ਕੇ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੈਗੇ ਤੇ ਬਾਹਰ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ ਜਿਹੜੀ ਕਿ ਆਪਾਂ ਬਾਹਰ ਜਾ ਕੇ ਪੂਰਾ ਕਰ ਸਕਦੇ, ਤੇ ਉਹ ਆਪਾਂ ਉਹਨਾਂ ਨੂੰ ਸੁਪਨਿਆਂ ਨੂੰ ਵੀ ਪੰਜਾਬ 'ਚ ਰਹਿ ਕੇ ਪੂਰਾ ਕਰ ਸਕਦੇ ਹਾਂ ਜੀ। ਹਾਂਜੀ ਸਰ।
ਹਾਂਜੀ।
ਜੋ ਇਨਸਾਨ ਮਿਹਨਤ ਕਰਦਾ, ਉਹਨੂੰ ਪਰਮਾਤਮਾ ਇੱਕ ਨਾ ਇੱਕ ਦਿਨ ਫਲ ਜ਼ਰੂਰ ਦਿੰਦਾ ਹੈ ਉਹਦੀ ਮਿਹਨਤ ਦਾ।
ਸਰ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਸਟੂਡੈਂਟ ਇਸ ਕੈਂਪ ਦੇ ਵਿੱਚ ਹਿੱਸਾ ਲਿਆ ਨਾ, ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੋਗੇ ਕੈਂਪ ਬਾਰੇ?
ਕੈਂਪ ਬਾਰੇ ਜੋ ਕੈਂਪ ਲਗਾਇਆ ਗਿਆ ਜੀ, ਬਹੁਤ ਵਧੀਆ। ਬੱਚਿਆਂ ਨੂੰ ਮੈਂ ਇਸ ਹਿਸਾਬ ਤੇ ਲੈ ਕੇ ਆਇਆ ਸੀ ਵੀ ਚਲੋ ਬੱਚਿਆਂ ਨੂੰ ਕੁਛ ਸਿੱਖਣ ਨੂੰ ਮਿਲੇ ਤਾਂ ਜੋ ਕਿਸੇ ਹੋਰ ਜ਼ਿੰਦਗੀ ਕਿਸੇ ਦੀ ਵਧੀਆ ਬਣ ਸਕੇ। ਤੇ ਬਾਕੀ ਸਾਡੀ ਅਕੈਡਮੀ ਆ ਗੁਰੂ ਨਾਨਕ ਦੇਵ ਡਿਫੈਂਸ ਅਕੈਡਮੀ ਭਦੌੜ, ਤੇ ਅਸੀਂ ਇਹ ਵੀ ਸੁਨੇਹਾ ਦਿੰਦੇ ਆ ਦੁਨੀਆ ਦੇ ਵਿੱਚ ਜਾਂ ਭਦੌੜ ਦੇ ਵਿੱਚ ਵੀ, ਵੀ ਸਾਡੀ ਅਕੈਡਮੀ ਦੇ ਵਿੱਚ ਆਓ ਔਰ ਨਸ਼ੇ ਪੱਤਿਆਂ ਤੋਂ ਅਸੀਂ ਰਹਿਤ ਕਰਕੇ ਬੱਚੇ ਨੂੰ ਔਰ ਵਧੀਆ ਤਿਆਰੀ ਕਰਵਾ ਕੇ ਕਿਸੇ ਨੌਕਰੀ ਕਿੱਤੇ ਤੇ ਲਾਈਏ।
ਜਿਹੜੀ ਤੁਸੀਂ ਅਕੈਡਮੀ 'ਚ ਤਿਆਰੀ ਕਰਾਉਂਦੇ ਆ, ਉਹਦਾ ਟਾਈਮ ਕੀ ਰੱਖਿਆ ਗਿਆ ਜੀ?
ਜੋ ਟਾਈਮ ਟੇਬਲ ਹੈ ਸਾਡਾ, ਜੋ ਮਾਰਨਿੰਗ ਟਾਈਮ ਸਾਡਾ ਫਿਜ਼ੀਕਲ ਦਾ ਸਵੇਰ 5 ਵਜੇ ਹੁੰਦਾ। 5 ਵਜੇ ਗਰਾਊਂਡ ਲੈ ਜਾਂਦੇ ਹੁੰਦੇ ਆ ਔਰ ਉਸ ਤੋਂ 7 ਵਜੇ ਤੱਕ ਕਰਵਾਉਂਦੇ ਹੁੰਦੇ ਆ। ਉਸ ਤੋਂ ਬਾਅਦ ਬੱਚੇ ਮਤਲਬ ਨਹਾ ਧੋ ਲੈਂਦੇ, ਆਪਣੇ ਖਾਣਾ ਵਾਣਾ ਖਾਂਦੇ ਆ, 10 ਵਜੇ ਫਿਰ ਦੁਬਾਰਾ ਕਲਾਸ ਸਟਾਰਟ ਹੋ ਜਾਂਦੀ ਆ ਪੇਪਰ ਵਾਸਤੇ ਤਿਆਰੀ ਦੀ।
ਜਿਹੜੀ ਤੁਹਾਡਾ ਟ੍ਰੇਨਿੰਗ ਦਾ ਸਮਾਂ ਜਾਂ ਕਿੰਨਾ ਟਾਈਮ ਪੀਰੀਅਡ ਹੁੰਦਾ ਤੁਹਾਡਾ, ਮਹੀਨਾ, 2 ਮਹੀਨਾ, ਕਿੰਨਾ ਟ੍ਰੇਨਿੰਗ?
ਨਹੀਂ, ਇਹ ਤਾਂ ਬੱਚੇ ਦੇ ਉੱਤੇ ਜਾਂ ਭਰਤੀ ਤੇ ਨਿਰਭਰ ਕਰਦਾ ਜੀ, ਬੱਚਾ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ ਔਰ ਭਰਤੀ ਜਾਂ ਪੇਪਰ ਕਦੋਂ ਹੁੰਦਾ ਬੱਚੇ ਦਾ, ਉਸ ਵੇਲੇ ਬੱਚਾ ਪੇਪਰ ਦੇਣ ਵਾਸਤੇ ਜਾ ਸਕਦਾ ਸਾਡੇ ਕੋਲ ਤਿਆਰ ਹੋ ਕੇ।
ਟ੍ਰੇਨਿੰਗ ਦਾ ਸਮਾਂ ਕਿੰਨਾ ਹੁੰਦਾ ਜੀ?
ਟ੍ਰੇਨਿੰਗ ਦਾ ਸਮਾਂ ਤਾਂ ਮਤਲਬ ਆਪਾਂ ਇਦਾਂ ਨਹੀਂ ਕਹਿ ਸਕਦੇ ਵੀ ਟ੍ਰੇਨਿੰਗ ਦਾ ਸਮਾਂ, ਉਹ ਤਾਂ ਸਾਡੇ ਕੋਲ ਬੱਚਾ ਜੇ ਹੋ ਸਕਦਾ ਭਰਤੀ ਆਉਣ ਵਾਲੀ ਆ, ਹੋ ਸਕਦਾ ਪਹਿਲਾਂ ਇੱਕ ਮਹੀਨੇ ਪਹਿਲਾਂ ਆਵੇ ਸਾਡੇ ਕੋਲੇ ਜਾਂ 2 ਮਹੀਨੇ ਪਹਿਲਾਂ ਸਾਡੇ ਕੋਲੇ ਲਾਵੇ, ਤਾਂ ਉਸ ਤੋਂ ਬਾਅਦ ਭਰਤੀ।
ਇੱਕ ਮਹੀਨਾ ਸੀਮਿਤ ਰਹਿ ਸਕਦਾ ਕਿ?
ਨਹੀਂ, ਇੱਕ ਤੋਂ ਵੀ ਜ਼ਿਆਦਾ ਮਹੀਨਾ ਟਾਈਮ ਪ੍ਰੈਕਟਿਸ ਕਰਨੀ ਚਾਹੀਦੀ ਹੈ, ਫਿਰ ਜਾ ਕੇ ਬੱਚਾ ਤਿਆਰ ਹੁੰਦਾ, ਜੇ ਇੱਕ ਮਹੀਨੇ ਵਿੱਚ ਨਹੀਂ ਹੁੰਦਾ।
ਅਸਾਂ ਅੱਜ ਦੀ ਤੁਹਾਡੇ ਕੋਲੇ ਜ਼ਿਆਦਾਤਰ ਕਿਹੜੇ ਬੱਚੇ ਆ ਰਹੇ ਨੇ?
ਮੇਰੇ ਕੋਲ ਬੱਚੇ ਜੀ ਪੰਜਾਬ ਪੁਲਿਸ ਦੇ ਬੱਚੇ ਵੀ ਸੀਗੇ ਜੋ ਪੇਪਰ ਦੀ ਤਿਆਰੀ ਕਰਕੇ ਗਏ ਆ, ਔਰ ਉਸ ਤੋਂ ਇਲਾਵਾ ਆਰਮੀ ਜੀਡੀ ਦੇ ਬੱਚੇ ਮੇਰੇ ਕੋਲ ਹੁਣ ਹੈਗੇ ਆ ਜਿਹੜੇ ਪੇਪਰ ਦੇ ਵਿੱਚੋਂ ਪਾਸ ਹੋਏ ਆ ਤੇ ਹੁਣ ਫਿਜ਼ੀਕਲ ਦੀ ਤਿਆਰੀ ਕਰ ਰਹੇ।
ਪੂਰੀ ਤਨਦੇਹੀ ਦੇ ਨਾਲ ਬੱਚਿਆਂ ਨੂੰ ਤਿਆਰ ਕਰਦੇ ਹੋ ਹਨਾ, ਤਾਂ ਉਹਨਾਂ ਨੂੰ ਡ੍ਰੀਮ ਪੂਰਾ ਕਰਨ ਦੇ ਵਿੱਚ ਉਹਨਾਂ ਦਾ ਸਹਿਯੋਗ ਹੈ।
ਹਾਂਜੀ, ਬਿਲਕੁਲ ਜੀ।
ਦੂਜੀ ਤਰਫ ਦੇਖਿਆ ਜਾਵੇ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਪੰਜਾਬ ਨੂੰ ਛੱਡ ਕੇ ਬਾਹਰਲੀ ਕੰਟਰੀ ਵਿੱਚ ਜਾ ਰਹੀ ਹੈ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਬੱਚਿਆਂ ਨੂੰ?
ਮੈਂ ਤਾਂ ਚਾਹੁੰਦਾ ਜੀ ਪੰਜਾਬ ਹੀ ਆਪਣਾ ਫੋਰਨ ਕੰਟਰੀ ਆ, ਮਤਲਬ ਕੈਨੇਡਾ ਵਰਗਾ ਪੰਜਾਬ, ਅਗਰ ਉਹਨੂੰ ਸਹੀ ਤਰੀਕੇ ਨਾਲ ਬੰਦਾ ਇੱਥੇ ਰਹਿ ਕੇ ਕੰਮ ਕਰੇ ਤਾਂ। ਜੇ ਕੰਮ ਬੰਦਾ ਨਹੀਂ ਕਰਨਾ ਚਾਹੁੰਦਾ, ਉਹ ਚਾਹੇ ਕੈਨੇਡਾ ਵਿੱਚ ਵੀ ਚੱਲ ਜਾਏ, ਉੱਥੇ ਵੀ ਕੋਈ ਫਾਇਦਾ ਨਹੀਂ।
ਜਿਵੇਂ ਕਿ ਹੁਣ ਦੀ ਪੀੜ੍ਹੀ ਦੇ ਜਾਣ ਦੇ ਨਾਲ ਪੰਜਾਬ ਨੂੰ ਆਪਾਂ ਦੇਖੀਏ ਤਾਂ ਨਿਰਭਰ 50% ਖਾਲੀ ਹੋ ਚੁੱਕਿਆ ਹੈ ਨਾ।
ਹਾਂਜੀ।
ਤਾਂ ਜਿਵੇਂ ਕਿ ਬੱਚੇ ਪੜ੍ਹਾਈ ਲਿਖਾਈ ਕਰਕੇ ਵੱਡੇ ਅਫਸਰ ਬਣਨ ਤਾਂ ਟੀਚਰ ਬਣਨ, ਇੱਥੇ ਰਹਿ ਕੇ ਮਤਲਬ ਆਪਣੇ ਪੰਜਾਬ ਦੀ ਸੇਵਾ ਕਰਨ।
ਹਾਂਜੀ ਹਾਂਜੀ, ਬਿਲਕੁਲ ਜੀ। ਲੋਕ ਪੜ੍ਹਾਈ ਕਰਦੇ ਨਹੀਂ ਹੈਗੇ ਜੀ, ਨਸ਼ੇ ਪੱਤੇ ਦੇ ਪਿੱਛੇ ਜ਼ਿਆਦਾ ਪੈ ਰਹੇ ਆ, ਤਾਂ ਫਿਰ ਗੌਰਮੈਂਟ ਵੀ ਤਾਂ ਇੰਨੀ ਕਮਲੀ ਹੈ ਨਹੀਂ ਜਿਹੜਾ ਇੱਕ ਪਾਗਲ ਬੰਦੇ ਨੂੰ ਨੌਕਰੀ ਦੇ ਦੂਗੀ। ਜੇ ਕੋਈ ਪੜ੍ਹ ਲਿਖੂਗਾ ਬੰਦਾ, ਵਧੀਆ ਐਜੂਕੇਟਡ ਰਹੂਗਾ ਤਾਂ ਨੌਕਰੀ ਲਊਗਾ, ਨੌਕਰੀ ਮਿਲਦੀ ਹੈ। ਅਸੀਂ ਵੀ ਤਾਂ ਨੌਕਰੀ ਕੀਤੀ ਹੈ।
ਸਰ, ਲਾਸਟ 'ਤੇ ਆਪਾਂ ਮੈਸੇਜ ਦੀ ਗੱਲ ਕਰਾਂਗੇ।
ਹਾਂਜੀ।
ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਮਾਪਿਆਂ ਨੂੰ ਜਿਹੜੇ ਕਿ ਅੱਜ ਮਤਲਬ ਆਪਦੇ ਬੱਚਿਆਂ ਨੂੰ ਬਾਹਰਲੇ ਕੰਟਰੀ ਵਿੱਚ ਭੇਜਣ ਲਈ ਮਜਬੂਰ ਨੇ?
ਓਕੇ ਜੀ, ਵੈਸੇ ਤਾਂ ਜੀ ਪੇਟ ਵਾਸਤੇ ਹਰ ਇੱਕ ਬੰਦਾ ਜਾਂਦਾ ਹੀ ਜਾਂਦਾ, ਪਰ ਮੈਂ ਫਿਰ ਵੀ ਇਹ ਕਹਿਣਾ ਚਾਹੂੰਗਾ, ਜੋ ਬੱਚਾ ਆਪਣਾ ਪੰਜਾਬ ਛੱਡ ਕੇ ਕੈਨੇਡਾ 14,000 ਕਿਲੋਮੀਟਰ ਦੂਰ ਇੱਥੋਂ ਗਿਆ, ਤਾਂ ਕੱਲ੍ਹ ਨੂੰ ਕੋਈ ਘਰ ਦੇ ਵਿੱਚ ਗੱਲਬਾਤ ਹੁੰਦੀ ਆ, ਖੁਸ਼ੀ ਆ ਜਾਂ ਕੋਈ ਗਮੀ ਆ, ਤਾਂ ਐਡੀ ਦੂਰੋਂ ਆਉਣਾ ਵਾਪਸ ਮੁਸ਼ਕਲ ਵੀ ਹੋ ਜਾਂਦਾ। ਤਾਂ ਇੱਥੇ ਰਹਿ ਕੇ ਵੀ ਬਹੁਤ ਵਧੀਆ ਕੰਮ ਹੈਗੇ ਹੈਗੇ ਜਿਹੜੇ ਬੰਦਾ ਕਰ ਸਕਦਾ ਔਰ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ। ਤਾਂ ਮੈਂ ਇਹੀ ਕਹਿਣਾ ਚਾਹੂੰਗਾ ਵੀ ਪੰਜਾਬ ਬਹੁਤ ਵਧੀਆ, ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣੇ ਕੰਮ ਕਿੱਤੇ ਕਰੋ ਅਤੇ ਇੱਥੇ ਸਫਲ ਹੋਵੋ। ਹਾਂਜੀ, ਸਾਡੇ ਬੱਚੇ ਇੱਥੇ ਆਏ ਜੀ ਕੈਂਪ ਦੇ ਵਿੱਚ ਅੱਜ। ਤਾਂ ਬਾਕੀ ਬੱਚੋ, ਤੁਹਾਨੂੰ ਕਿੱਦਾਂ ਲੱਗਿਆ ਇੱਥੇ? ਬਹੁਤ ਵਧੀਆ। ਹਾਂ, ਤਾਂ ਚਲੋ ਬਹੁਤ।
ਸਰ, ਕੀ ਨਾਮ ਹੈ ਤੁਹਾਡਾ?
ਜਗਦੀਪ ਸਿੰਘ। ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ।
ਜਗਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਭਦੌੜ ਦੀ ਅਕੈਡਮੀ ਨੂੰ ਕਿਉਂ ਚੁਣਿਆ?
ਜੀ, ਮੈਂ ਸਾਰਿਆਂ ਨਾਲੋਂ ਪਹਿਲਾਂ ਤਾਂ ਸਰ ਦੀ ਵੀਡੀਓ ਦੇਖੀ ਅਤੇ ਉਸ ਤੋਂ ਬਾਅਦ ਮੈਂ ਆਪਣਾ ਪਹਿਲਾ ਫਾਰਮ ਭਰ ਕੇ ਅਤੇ ਫਿਰ ਭਦੌੜ ਅਕੈਡਮੀ ਵਿੱਚ ਆਇਆ। ਹੁਣ ਸਾਡੀ ਨਿੱਤ ਦੀ ਟ੍ਰੇਨਿੰਗ ਇੱਥੇ ਚੱਲਦੀ ਹੈ ਅਤੇ ਸੁਬਾਹ ਅਸੀਂ 5 ਵਜੇ ਰੋਜ਼ ਟ੍ਰੇਨਿੰਗ ਲਈ ਜਾਂਦੇ ਹਾਂ ਅਤੇ 7 ਵਜੇ ਸਾਡੀ ਟ੍ਰੇਨਿੰਗ ਮੁੱਕਦੀ ਹੈ। ਉਸ ਤੋਂ ਬਾਅਦ ਅਸੀਂ ਆਪਣੀ ਟ੍ਰੇਨਿੰਗ ਖਤਮ ਕਰਕੇ ਅਕੈਡਮੀ ਵਾਪਸ ਆ ਕੇ ਸਭ ਕੁਝ ਤਰੀਕੇ ਨਾਲ ਡਾਈਟ ਵਗੈਰਾ ਕਰਕੇ ਫਿਰ ਫਰੈਸ਼ ਹੋ ਕੇ ਨਹਾਉਂਦੇ ਪੈਂਦੇ ਹਾਂ।
ਕੁਲਦੀਪ ਸਰ ਦਾ ਤੁਹਾਡੇ ਨਾਲ ਕਿੱਦਾਂ ਰੋਲ ਹੈ, ਕਿੱਦਾਂ ਧਿਆਨ ਹੈ?
ਬਹੁਤ ਵਧੀਆ ਸਰ ਨੇ ਸਾਡੇ ਜੀ ਅਤੇ ਮਾਂ ਪਿਓ ਵਗੈਰਾ ਸਾਨੂੰ ਟਰੀਟ ਕਰਦੇ ਨੇ। ਇੱਦਾਂ ਲੱਗਦਾ ਨਹੀਂ ਕਿ ਅਸੀਂ ਬਾਹਰ ਆਏ ਹਾਂ, ਸਾਨੂੰ ਇੱਦਾਂ ਹੀ ਲੱਗਦਾ ਕਿ ਅਸੀਂ ਆਪਣੇ ਘਰ ਵਿੱਚ ਬੈਠੇ ਹਾਂ।
ਹੋਰ ਕੀ ਸੁਨੇਹਾ ਦੇਣਾ ਚਾਹੋਗੇ? ਤੁਹਾਡੀ ਅਕੈਡਮੀ ਵਿੱਚ ਤੁਹਾਡੇ ਨਾਲ ਸਾਰੇ ਤਰ੍ਹਾਂ ਦੇ ਫਰੈਂਡ ਸਰਕਲ ਵਾਲੇ ਨੇ ਹਨਾ, ਜਿਹੜੇ ਵਿਜ਼ਿਟ ਕਰਦੇ ਨੇ, ਤਾਂ ਤੁਹਾਡਾ ਕੀ ਡ੍ਰੀਮ ਹੈ ਜ਼ਿੰਦਗੀ 'ਚ, ਕੀ ਬਣਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ। ਜ਼ਿੰਦਗੀ ਦੇ ਵਿੱਚ ਪੰਜਾਬ ਪੁਲਿਸ ਦਾ ਮੇਰਾ ਡਰੀਮ ਹੈ ਜੀ ਅਤੇ ਮੈਂ ਪਹਿਲਾਂ MTS ਦਾ ਪੇਪਰ ਦੇਣਾ ਵੈਸੇ ਤਾਂ ਬਾਬੇ ਨਾਨਕ ਦੀ ਮਿਹਰ ਹੈ ਕਿ ਮੈਂ MTS ਦਾ ਪੇਪਰ ਕਲੀਅਰ ਕਰ ਜੂੰਗਾ। ਫਿਰ ਵੀ ਜੇ ਬਾਈ ਚਾਂਸ ਕੁਛ ਨਹੀਂ ਹੁੰਦਾ ਤਾਂ ਮੈਂ ਆਪਣੀ ਮਿਹਨਤ ਫਿਰ ਵੀ ਜਾਰੀ ਰੱਖੂੰਗਾ। ਇੱਦਾਂ ਨਹੀਂ ਕਿ ਮੈਂ ਰੁਕ ਜੂੰਗਾ। ਮੈਂ ਆਪਣੀ ਮਿਹਨਤ 'ਤੇ ਕਾਮਯਾਬ ਪੱਕਾ ਮੰਜ਼ਿਲ ਨੂੰ ਦੇਖਣਾ ਹੁੰਦਾ ਤਾਂ ਉਹ ਆਪਣੀ ਮਿਹਨਤ ਨੂੰ ਜਾਰੀ ਰੱਖਦੇ ਨੇ। ਸਰ, ਮੈਂ ਆਪਣੀ ਮਿਹਨਤ 'ਤੇ ਖਰਾ ਉਤਰੂੰਗਾ ਅਤੇ ਆਪਣੇ ਮਾਂ ਪਿਓ ਦਾ ਸੁਪਨਾ ਪੂਰਾ ਕਰਨ 'ਚ ਮੈਂ ਆਪਣੀ ਸਾਰੀ ਮਿਹਨਤ, ਸਾਰੀ ਐਨਰਜੀ ਵਗੈਰਾ ਲਾਊਂਗਾ। ਹਾਂਜੀ, ਮੈਂ ਆਪਣਾ ਪਿੰਡ ਛੱਡ ਕੇ ਆਇਆ ਅਤੇ ਆਪਣੇ ਪਿੰਡ ਮੈਂ ਹੁਣ ਕੁਝ ਬਣ ਕੇ ਹੀ ਜਾਣਾ ਹੈ ਉਹਨਾਂ
मैं ये कहना चाहूँगा सर कि अगर कोई भी बच्चा हमारी एकेडमी में आता है तो हम उसका 100% सिलेक्शन देने की कोशिश करते हैं। इसमें साथ साथ बच्चों का सहयोग भी रहता है और बच्चों से ज़्यादा हम कोशिश करते हैं कि बच्चे बहुत ज़्यादा मेहनत करें। और इसमें जो हमारे कुलदीप सर है, सूबेदार कुलदीप सर, वो उनका बहुत बड़ा रोल रहता है कि वो बच्चों को किस तरह से हैंडल करते हैं। सबसे बड़ी बात होती है कि बच्चा एकेडमी में मन लगाए अपना, और उसमें जो कुलदीप सर है एक ऐसा रोल निभाते हैं जो ऐसे माता पिता निभाते हैं जिससे बच्चे का मन लगा रहे। और दूसरी बात जो क्लास की है, वो क्लास रेगुलर चलती रहे, इसकी देख रेख भी सर करते रहते हैं। और हम भी पूरी कोशिश करते हैं कि उनकी उम्मीदों पर कोई पानी ना फिरे। और जैसे जैसे समय चलता रहता है, बच्चे अपनी तैयारी अच्छी करते रहते हैं और हम लगभग 3-4 महीने में ये गारंटी ले लेते हैं कि बच्चे का पेपर कोई रहेगा नहीं, चाहे वो पेपर कोई भी हो।
आप जो तैयारी कराते हैं, किन किन चीज़ की कराते हैं, जैसे कि पेपर हो गया
हमारे यहाँ पर सर जैसे RPF है, SSC GD है, आर्मी है, पंजाब पुलिस है, अब जैसे CRPF वगैरह भी है और उसके साथ साथ NDA की भी करवाते हैं, जो लगभग बहुत कम अकेडमी में होती है। हमारे यहाँ पर जो भी पेपर, उसके लगभग सभी सुविधाएं मौजूद है। और जो टीचर है, जैसे एज ए टीचर मैं यहाँ पे पढ़ाता हूँ, हरियाणा से है, तो कोई कमी नहीं रहती पढ़ाई में भी। और उसके साथ साथ जो अलग से उनको खेल के बारे में या कोई उनकी कोचिंग के बारे में अलग से भी उनको बताया जाता है ताकि बच्चे का उसके अंदर रुचि पैदा हो।
रूल क्या रखे?
रूल तो सर यही है कि जो लगभग सभी अकेडमियों में रहते हैं कि इतने बजे तक लगभग शाम के टाइम से ज़्यादा कोई बच्चा बाहर ना रहे, इसके लिए सिक्योरिटी है पूरी तरह से। और बार बार बच्चों पे ध्यान दिया जाता है, उनका पालन के साथ ही उनकी एंट्री करवाई जाती है, क्योंकि अकेडमी के अंदर जो जिम्मेदारी होती है वो बहुत बड़ी चीज़ होती है, क्योंकि बच्चे अपना घर परिवार छोड़ के एक जिम्मेवारी के साथ ही हमारे पास भेजते हैं। इसलिए हम उनकी उम्मीदों पर भी पूरा खरा उतरने की कोशिश करते हैं ताकि बच्चों को कोई नुकसान ना पहुंचे।
तो हमारे दर्शक ये भी जानना चाहते हैं कि आपकी जो एकेडमी है, कहाँ पर है, उसका नाम क्या है?
यस। हमारी एकेडमी सर ये भदौड़ है बरनाला में। और जो लोकेशन की अगर मैं बात करूं तो भदौड़ के अंदर जो ये टूर्नामेंट स्टेडियम है, वहाँ पे बिल्कुल उसके नज़दीक ही है। अगर कोई बच्चा यहाँ पे आना चाहे तो हमसे कांटेक्ट भी कर सकता है, हमारा नंबर भी साथ में हम भेजते हैं। देखो, रूल की अगर बात करें, जैसे क्वालिफिकेशन के अंदर आ जाती, कम से कम बच्चा 10th पास होना ज़रूरी है। अगर उसके पास और ज़्यादा क्वालिफिकेशन वो और भी अच्छी बात है। और दूसरी बात, उसकी हाइट पे जो आर्मी के लिए ध्यान दिया जाता है, लगभग 5'7" होती है, और जो अब जो आरपीएफ के वो लगभग 5 से कम ही रहती है। और हाइट के साथ साथ उसकी क्वालिफिकेशन बहुत ज़रूरी है किसी भी एकेडमी में जाने के लिए, कोई भी पेपर के लिए।